ਜੈ ਸ਼੍ਰੀ ਪ੍ਰੇਮ ਧਾਮ ਕਰ ਲੋ ਮੋਜਾਂ ਸ਼੍ਰੀ ਪ੍ਰੇਮ ਧਾਮ ਦਾ ਮੇਲਾ ਆਇਆ ਹੈ ਸੋਲਮਾ ਵਿਸ਼ਾਲ ਮੇਲਾ 2025 ਸ਼੍ਰੀ ਪ੍ਰੇਮ ਧਾਮ ਮੇਲਾ ਅੱਜ ਖਵਾਜਾ ਖੇਜਾ ਸਰਕਾਰ ਦੇ ਬੇੜੇ ਦੇ ਨਾਲ ਮੇਲੇ ਦਾ ਆਗਾਜ਼ ਹੋਣ ਜਾ ਰਿਹਾ ਹੈ ਸਾਰੀਆਂ ਸੰਗਤਾਂ ਨੂੰ ਜਿੰਨੀਆਂ ਪੰਜਾਬ ਚ ਹੋਰ ਸਟੇਟਾਂ ਦੇ ਵਿੱਚ ਹੋਰ ਕੰਟਰੀਆਂ ਦੇ ਵਿੱਚ ਪ੍ਰੇਮ ਧਾਮ ਨੂੰ ਚਾਹਣ ਵਾਲਿਆਂ ਨੇ ਸਭ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਅੱਜ ਸਰਕਾਰ ਦਾ ਬੇੜਾ ਲੈ ਕੇ ਆਏ ਆ ਸਾਰੀ ਪ੍ਰੇਮ ਧਾਮ ਦੀ ਸੰਗਤ ਸੇਵਾਦਾਰ ਦੁਆ ਕਰਦਾ ਕਿ ਸਰਕਾਰ ਤੁਹਾਡੇ ਸਭ ਦੀਆਂ ਜਾਇਜ ਮਨੋਕਾਮਨਾ ਪੂਰੀਆਂ ਕਰਨ ਆਪਣੇ ਦਮਨ ਦੇ ਸائے ਚ ਰੱਖਣ ਖੂਬ ਖੁਸ਼ੀਆਂ ਨਵਾਜ਼ਨ ਜਮੀਨੀ ਅਸਮਾਨੀ ਬਲਾਮਾਂ ਨੂੰ ਦੂਰ ਰੱਖਣ ਸਰਕਾਰ ਤੁਹਾਡੀ ਹਰ ਦਿਲ ਦੀ ਮਨੋਕਾਮਨਾ ਪੂਰੀ ਕਰੇ ਔਰ ਜਿੰਨੀ ਸੰਗਤ ਇਸ ਟੈਮ ਲਾਈਵ ਦੇਖ ਰਹੀ ਹੈ ਇਸ ਵੀਡੀਓ ਨੂੰ ਦੇਖ ਰਹੀ ਹੈ ਤਾਂ ਮੈਂ ਆਗਿਆ ਕਰੂੰਗਾ ਕਿ 21 22 23 April ਪ੍ਰੇਮਦਾਮ ਦਰਵਾਜ਼ਾ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੋ ਕਿਉਂਕਿ ਮੇਲੇ ਦਾ ਮਤਲਬ ਹੁੰਦਾ ਹੈ ਕਿ ਸਰਕਾਰਾਂ ਦਾ ਆਣਾ ਜਿੱਥੇ ਸਰਕਾਰ ਦੇ ਨਾਮ ਦੀ ਮਹਿਫਲ ਹੁੰਦੀ ਹੈ ਉੱਥੇ ਸਰਕਾਰਾਂ ਦਾ ਆਣਾ ਹੁੰਦਾ ਹੈ ਕਿ ਮਹਿਬੂਬ ਕੀ ਮਹਿਫਲ ਕੋ ਮਹਿਬੂਬ ਸਜਾਤੇ ਹੈ ਸਰਕਾਰ ਦੀ ਮਹਿਫਲ ਹੋਣ ਜਾ ਰਹੀ ਹੈ ਸਰਕਾਰਾਂ ਦਾ ਆਗਮਨ ਹੋਊਗਾ ਬੜਾ ਆਨੰਦ ਦਾ ਮਾਹੌਲ ਹੋਊਗਾ ਆਓ ਸਾਰੇ ਮਿਲ ਕੇ ਸ਼੍ਰੀ ਪ੍ਰੇਮਦਾਮ ਮੇਲੇ ਦਾ ਆਨੰਦ ਲਈਏ ਔਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਜੈ ਸ਼੍ਰੀ ਪ੍ਰੇਮਦਾਮ ਜੈ ਸ਼੍ਰੀ ਪ੍ਰੇਮਦਾਮ ਜੈ ਕਰਾਂ ਨਿਗਾਹ ਵਾਲੇ ਪੀਰ ਦਾ ਬਹੁਤ ਸਾਰੇ ਦਰਬਾਰ ਕੀ ਜੈ ਜੈ ਕਰਾ ਬਾਬਾ ਅਦਲ ਸ਼ੇਖ ਸਰਕਾਰ ਦਾ ਜੈ ਕਰਾ ਖਵਾਜਾ ਪੀਰ ਦਾ ਬਹੁਤ ਸਾਰੇ ਦਰਬਾਰ ਕੀ ਜੈ ਖਵਾਜਾ ਪੀਰ ਬੜੀਆਂ ਬਣੇ ਲਾਉਂਦੇ ਨੇ ਕਿ ਬਲੀ ਖਵਾਜਾ ਪੀਰ ਬੇੜੀਆਂ ਲਾ ਬੰਨੇ ਜਿਹਨੂੰ ਆਪਣੇ ਆਪਣੇ ਤਰੀਕੇ ਨਾਲ ਲੋਕ ਮੰਨਦੇ ਆ ਜੁਲੇਦਾਲ ਵੀ ਕਹਿੰਦੇ ਆ ਵਰਨਦੇਵਤਾ ਵੀ ਕਹਿੰਦੇ ਆ ਖਵਾਜਾ ਪੀਰ ਵੀ ਕਹਿੰਦੇ ਆ ਬਲੀ ਨੇ ਇੱਕ ਬਹੁਤ بڑے ਨਵੀ ਨੇ ਔਰ ਜੋ ਪ੍ਰੇਮਦਾ ਮੇਲਾ ਹੈ ਸ਼੍ਰੀ ਪ੍ਰੇਮਦਾ ਮੇਲਾ 16ਵਾਂ 2025 ਦਾ ਅੱਜ ਸਰਕਾਰ ਖਵਾਜਾ ਖਜ਼ਰ ਦੇ ਬੇੜੇ ਨਾਲ ਆਗਾਜ਼ ਹੋਣ ਜਾ ਰਿਹਾ ਹੈ ਸਰਕਾਰ ਦਾ ਬੇੜਾ ਸਰੀ ਸੰਗਤ ਪ੍ਰੇਮਦਾਮ ਦੀ ਪ੍ਰੇਮਦਾਮ ਦੇ ਸਾਰੇ ਸੇਵਾਦਾਰ ਜਿੰਦੇ ਵੀ ਲੋਹਾਨੇ ਸ਼ਹਿਰ ਦੇ ਸੇਵਾਦਾਰ ਨੇ ਸਾਰੇ ਅੱਜ ਇਕੱਠੇ ਹੋ ਗਏ ਅਸੀਂ ਪ੍ਰੇਮ ਦਾਮ ਤੋਂ ਬੇੜਾ ਲੈ ਕੇ ਸਰਕਾਰ ਦਾ ਜਾ ਰਿਹਾ ਸਫਲੁੱਛ ਤੇ ਜਿਹੜੀ ਪ੍ਰਥਾ ਹੈ ਕਿੰਨੀ ਪੁਰਾਣੀ ਚੱਲਦੀ ਆ ਰਹੀ ਹੈ ਕਿ ਜਦੋਂ ਲਗਭਗ 800 ਸਾਲ ਹੋ ਗਏ ਹੈ ਖਵਾਜ਼ਾ ਮਨੂਨਦੀ ਚਿਸ਼ਤੀ ਨੂੰ 800 ਕੁ ਸਾਲ ਹੋ ਗਏ ਹੈ ਲੇਕਿਨ ਖਵਾਜ਼ਾ ਖਿਜ਼ਰ ਤਾਂ ਜਿੰਦਾ ਪੀਰ ਨੇ ਮਯੂਦਾ ਪੀਰ ਨੇ ਅੱਜ ਵੀ ਅੱਜ ਵੀ ਜੂਲੇलाल ਦੇ ਨਾਮ ਨਾਲ ਜਾਣੇ ਜਾਂਦੇ ਨੇ ਬਿਲਕੁਲ ਬਿਲਕੁਲ ਤੇ ਇਹਦਾ ਕੋਈ ਕੋਈ ਖਾਸ ਡੇਟ ਹੁੰਦੇ ਵੀ ਅਸੀਂ ਇਸ ਦਿਨ ਤਾਰਨ ਜਾਣੇ ਕਿ ਆਪਣੀ ਖੁਸ਼ੀ ਨਾਲ ਜਦੋਂ ਵੀ ਆਪਾਂ ਜਾ ਸਕੀਏ ਬਿਲਕੁਲ ਬਿਲਕੁਲ ਵੈਸੇ ਤਾਂ ਜੂਲੇलाल ਦਾ ਪ੍ਰੋਪਰ ਉਸਤਾਨ ਦਾ ਜਿਹੜਾ ਹੁੰਦਾ ਹੈ ਲੇਕਿਨ ਅਸੀਂ ਕਿਸੇ ਵੀ ਚੀਜ਼ ਦਾ ਆਗਾਜ਼ ਕਰਦੇ ਨਹੀਂ ਸ਼ੁਰੂਆਤ ਕਰਦੇ ਆ ਚਾਹੇ ਉਹ ਦੀਵਾਨ ਹੈ ਚਾਹੇ ਉਹ ਮੇਲਾ ਹੈ ਹੁਣ ਮੇਲੇ ਦਾ ਆਗਾਜ਼ ਹੋਣ ਜਾ ਰਿਹਾ ਤਾਂ ਖਾਇ ਸਰਕਾਰ ਦਾ ਇਜਾਜ਼ਤ ਲੈ ਕੇ ਕਿ ਸਰਕਾਰ ਤੋਂ ਸਾਰੇ ਡੁੱਬੀ ਬੜੀ ਬੰਨੇ ਲਾਣੇ बड़े-बड़े तायरे तेने 12-12 ਸਾਲ ਬਾਅਦ ਅਜ ਵੀ ਦੇਖੋ ਪੂਰੇ ਪੰਜਾਬ ਚ ਕਹਾਵਤ ਹੈ ਪੂਰੇ ਪੰਜਾਬ जितੋ ਮੈਂ ਸਰਬ ਸੁਨੇਹਾ ਹੂਗਾ ਕਿ 12 ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ ਲੇਕਿਨ ਨੌਲੇਜ ਕਿਸੇ ਨੂੰ ਨਹੀਂ ਆਈ ਕਿਉਂ ਕਹਿੰਦੇ ਐ ਕਿਉਂਕਿ 12 ਸਾਲਾਂ ਬਾਅਦ ਮਾਈ ਸਲੀਮਾ ਜਿਹਦਾ ਨਾਮ ਰੂੜੀ ਕਹਿੰਦੇ ਸੀਗੇ 12 ਸਾਲਾਂ ਬਾਅਦ ਖਵਾਜਾ ਖਿਜਰ ਅਲੈਹਿਸਲਮ ਖਵਾਜਾ ਸਾਹਿਬ ਨੇ 12 ਸਾਲਾਂ ਬਾਅਦ ਡੁੱਬਿਆ ਹੋਇਆ ਬੇੜਾ ਸਰਕਾਰ ने रूढ़ी माई का बहार उस तो बाद कह लगे बारह साल रूढ़ी सुनी जाती है तैयारियां किस तरीके बहुत धूमधाम न पूरे पंजाब का पूरे हिंदुस्तान का बड़ा साथ मिल रहा है और सारी संघ एक उत्साह है बहुत बड़ा उत्साह है कि सरकार का मेला आ गया जिमें कि पूरा साल लोग इंतजार करते रहते हैं कि मेला आएगा मेला आऊगा मेला आऊगा अजो दिन ने आ गया सबू बड़ा बहुत बड़ा उत्साह है इक्की तरीक की रथ यात्रा और बई और तेई का विशाल मेला होगा बड़ा आनंदमय माहौल होगा ਬڑے-ਬڑے ਅੱਛੇ-ਅੱਛੇ ਆਰਟਿਸਟ ਲਖਵੇਂਦਰ ਬੜਾਲੀ ਜੀ, ਮਾਸਟਰ ਸਲੀਮ, ਇੰਦਰਜੀਤ ਨਿੱਕੂ, ਦਰਬਾਰ ਦੇ ਪਗੜੀਬੰਦ ਕਵਾਲ, ਅਨੀਤ ਸਾਵਰੀ ਔਰ ਸਾਰੇ ਦਰਬਾਰ ਦੇ ਸਟੇਜ ਮੈਂ ਮੰਚਾਲਕ ਸੁੰਦਰ ਬਾਬਾ ਜੀ ਸਾਰੇ ਬੜਾ ਆਨੰਦਕ ਮਾਹੌਲ ਬਣਾਉਣਗੇ। ਮੈਂ ਸਾਰੇ ਸੰਗਤ ਨੂੰ ਆਗਰ ਹੈ ਕਰੂੰਗਾ, ਬੇਨਤੀ ਕਰੂੰਗਾ ਕਿ ਜਿਨੇ ਪ੍ਰੇਮ ਦਾਮ ਨੂੰ ਚਾਣ ਆਲੇ ਆ, ਪਿਆਰ ਕਰਨ ਵਾਲੇ ਆ, ਮੁਹੱਬਤ ਕਰਨ ਵਾਲੇ ਆ, ਸਾਰੇ 21, 22, 23 ਅਪ੍ਰੈਲ ਸਰਕਾਰ ਦੇ ਮੇਲੇ ਸ਼ਾਮਿਲ ਹੋਈਏ, ਮੇਲੇ ਦੀ ਰੌਣਕ ਨੂੰ ਵਧਾਈਏ ਔਰ ਸਰਕਾਰ ਦਾ ਆਸ਼ੀਰਵਾਦ ਪ੍ਰਾਪਤ ਕਰੀਏ।